ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੱਲ ਸੰਸਦ ਦੇ ਵਿੱਚ ਐਮਰਜੈਂਸੀ ਨੂੰ ਲੈ ਕੇ ਜਿਹੜੀ ਵਿਚਾਰ ਚਰਚਾ ਉਹ ਕੀਤੀ ਗਈ ਹੈ, ਜਿਸ ਦੀ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਹੈ ਜਿਹੜੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੀ ਐਨਐਸਏ ਬਾਰੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਐਮਰਜੈਂਸੀ ਹੈ ਜਿਹੜਾ ਕਿਹਾ ਗਿਆ। ਸੋ ਉਸ ਨੂੰ ਲੈ ਕੇ ਅਸੀਂ ਕਹਿ ਸਕਦੇ ਹਾਂ ਹਿੰਦੂ ਜਥੇਬੰਦੀਆਂ ਨੇ ਜਿਹੜੀਆਂ ਉਹ ਸਾਹਮਣੇ ਆਣੀਆਂ ਸ਼ੁਰੂ ਹੋ ਚੁੱਕੀਆਂ ਨੇ। ਮੇਰੇ ਨਾਲ ਭਵਿਆ ਭਾਰਦਵਾਜ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਕੀ ਸੋਚਣਾ ਉਹਨਾਂ ਦਾ। ਭਵਿਆ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਚੰਨੀ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ, ਜਲੰਧਰ ਤੋਂ ਐਮਪੀ ਨੇ, ਉਹ ਤੋਂ ਬਾਅਦ ਉਹ ਖਾਲਿਸਤਾਨ ਸਮਰਥਕ ਦਾ ਸਮਰਥਨ ਕਰਦੇ ਨਜ਼ਰ ਆ ਰਹੇ ਨੇ ਸੰਸਦ ਦੇ ਵਿੱਚ। ਇਹਦੇ ਬਿਆਨ ਦੀ ਅਸੀਂ ਨਿੰਦਾ ਕਰਦੇ ਹਾਂ। ਹਿੰਦੂ ਸਮਾਜ 'ਚ ਇਹਦਾ ਬਹੁਤ ਜ਼ਿਆਦਾ ਰੋਸ਼ ਹੈ ਕਿ ਕੋਈ ਵੀ ਐਮਪੀ ਅਗਰ ਚੁਣਿਆ ਜਾਂਦਾ ਹੈ, ਉਹ ਜਨਤਾ ਦੇ, ਪੰਜਾਬ ਦੇ, ਜਲੰਧਰ ਦੇ ਮੁੱਦੇ ਉਹਨਾਂ ਨੂੰ ਚੁੱਕਣੇ ਚਾਹੀਦੇ ਨੇ, ਲੇਕਿਨ ਉਹ ਖਾਲਿਸਤਾਨ ਸਮਰਥਕ ਨੂੰ ਸਮਰਥਨ ਦਿੰਦੇ ਦਿਖਾਈ ਦੇ ਰਹੇ ਨੇ। ਜਿਹੜਾ ਅੰਮ੍ਰਿਤਪਾਲ ਸਿੰਘ ਖਾਲਿਸਤਾਨੀ ਸਮਰਥਕ ਤੇ ਜਿਹੜੀ ਵੀ ਕਾਰਵਾਈ ਹੋਈ ਹੈ, ਉਹ ਲਾਅ ਐਂਡ ਆਰਡਰ ਦੇ ਨਤੀਜੇ ਨਾਲ ਹੋਈ ਹੈ। ਉਹਦੀ ਕਾਰਵਾਈ ਪੂਰੀ ਜੋ ਵੀ ਹੋਈ ਹੈ, ਉਹ 'ਚ ਪਹਿਲਾਂ ਇਨਵੈਸਟੀਗੇਸ਼ਨ ਹੋਈ ਹੈ, ਦੋਸ਼ੀ ਪਾਏ ਗਏ ਨੇ ਤਾਂ ਉਹਨਾਂ ਤੇ ਆਹ ਕਾਰਵਾਈ ਹੋਈ ਹੈ। ਆ ਸਿੱਧਾ ਤੋਂ ਸਿੱਧਾ ਇੱਕ ਐਮਪੀ ਦੁਆਰਾ ਕਾਨੂੰਨ ਵਿਵਸਥਾ ਨੂੰ ਚੈਲੰਜ ਕਰਨਾ, ਕਦੀ ਵੀ, ਕਦੀ ਵੀ ਇਹਦਾ ਅਸੀਂ ਸਮਰਥਨ ਨਹੀਂ ਕਰਾਂਗੇ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਹਮੇਸ਼ਾ ਕਰਦੇ ਰਵਾਂਗੇ। ਹਰ ਵਾਰ ਕਾਂਗਰਸ ਵੱਲੋਂ ਹਿੰਦੂ ਸਮਾਜ ਦੀ ਭਾਵਨਾ ਨੂੰ ਠੇਸ ਪਹੁੰਚਾਇਆ ਜਾਂਦਾ ਹੈ, ਹਿੰਦੂ ਵਿਰੋਧੀ ਏਜੰਡਿਆਂ ਨੂੰ ਸ਼ੁਰੂ ਕਰਕੇ, ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਹਮੇਸ਼ਾ ਕਰਦੇ ਰਵਾਂਗੇ।
ਭਵਿਆ ਜੀ, ਅਕਸਰ ਅਸੀਂ ਦੇਖਦੇ ਹਾਂ ਹਿੰਦੂ ਜਥੇਬੰਦੀਆਂ ਨੇ ਜਿਹੜੀਆਂ ਸਿੱਖ ਚਿਹਰਿਆਂ ਨੂੰ, ਜਿਹੜੇ ਸਿੱਖ ਪ੍ਰਚਾਰ ਕਰ ਰਹੇ ਹੁੰਦੇ ਨੇ, ਉਹਨੂੰ ਟਾਰਗੇਟ ਕਰਦੀਆਂ ਨੇ। ਜਿਸ ਤਰ੍ਹਾਂ ਹੁਣ ਅੰਮ੍ਰਿਤਪਾਲ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈ। ਜੇਕਰ ਅੰਮ੍ਰਿਤਪਾਲ ਗਲਤ ਹੈ ਤਾਂ ਇੰਨੇ ਲੋਕਾਂ ਦਾ ਜਿਹੜਾ ਲੋਕਾਂ ਵੱਲੋਂ ਐਮਪੀ ਚੁਣਿਆ ਗਿਆ, ਉਹ ਲੋਕ ਨਾ ਚੁਣਦੇ?
ਦੇਖੋ ਜੀ, ਅੰਮ੍ਰਿਤਪਾਲ ਨੂੰ ਕੋਈ ਟਾਰਗੇਟ ਨਹੀਂ ਕੀਤਾ ਜਾ ਰਿਹਾ। ਅੰਮ੍ਰਿਤਪਾਲ ਸਿੰਘ ਨੇ ਹਿੰਦੂ ਸਮਾਜ ਨੂੰ ਡਰਾਉਣ ਲਈ ਮੈਸੇਜ ਦਿੱਤੇ ਨੇ ਔਰ ਜਿਹੜੇ ਸੰਵਿਧਾਨ ਨੂੰ ਸਿੱਧਾ ਤੋਂ ਸਿੱਧਾ ਚੈਲੰਜ ਕੀਤਾ ਹੈ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਦਾ ਕੰਮ ਕੀਤਾ ਹੈ, ਗੁੰਡਾਗਰਦੀ ਦਾ ਆਲਮ ਦਿਖਾਇਆ ਹੈ, ਗੁਰੂ ਘਰਾਂ ਦਾ ਫਰਨੀਚਰ ਤੋੜਿਆ ਹੈ, ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਥਾਣਿਆਂ 'ਚ ਲੈ ਕੇ ਗਏ ਨੇ, ਬੇਅਦਬੀ ਕੀਤੀ ਹੈ ਤੇ ਆਹ ਗਲਤ ਕਾਰਿਆ ਕਰਕੇ ਉਹਨਾਂ ਦਾ ਵਿਰੋਧ ਹੁੰਦਾ ਹੈ ਤਾਂ ਉਹ ਹਮੇਸ਼ਾ ਹੁੰਦਾ ਰਹੂਗਾ। ਗਲਤ ਕਰ ਰਿਹਾ ਹੈ, ਚਾਹੇ ਸਿੱਖ ਸਮੁਦਾਇ ਦਾ ਹੈ ਜਾਂ ਹਿੰਦੂ ਸਮੁਦਾਇ ਹੈ, ਅਗਰ ਕੋਈ ਵੀ ਕੌਮ ਦਾ ਬੰਦਾ ਗਲਤ ਕਾਰਜ ਕਰਦਾ ਹੈ ਤਾਂ ਬਜਰੰਗ ਦਲ ਹਿੰਦ ਦੀ ਟੀਮ ਉਹਦਾ ਵੱਧ ਚੜ੍ਹ ਕੇ ਵਿਰੋਧ ਕਰਦੀ ਹੈ ਔਰ ਕਰਦੀ ਰਹੂਗੀ ਸਦਾ ਹੀ।
ਪਰ ਲੋਕਾਂ ਦਾ ਕਹਿਣਾ ਕਿ ਅੰਮ੍ਰਿਤਪਾਲ ਤਾਂ ਲੋਕਾਂ ਨੂੰ ਨਸ਼ੇ ਤੋਂ ਜਿਹੜਾ ਦੂਰ ਕਰ ਰਿਹਾ ਸੀਗਾ, ਪਰ ਤੁਸੀਂ ਕਹਿ ਰਹੇ ਹੋ ਵੀ ਅੰਮ੍ਰਿਤਪਾਲ ਜਿਹੜਾ ਦਹਿਸ਼ਤ ਫੈਲਾ ਰਿਹਾ।
ਅੰਮ੍ਰਿਤਪਾਲ ਸਿੰਘ ਅਗਰ ਨਸ਼ੇ ਛੁਡਵਾਉਣ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਖੁਦ ਸਗਾ ਭਾਈ, ਵੱਡਾ ਭਾਈ ਆਈਸ ਦੇ ਨਾਲ, ਨਸ਼ੇ ਦੇ ਨਾਲ, ਜਿਹੜਾ ਕਿ ਬਹੁਤ ਹੀ ਮਹਿੰਗਾ ਨਸ਼ਾ ਹੁੰਦਾ ਹੈ, ਉਹਦੇ ਨਾਲ ਗ੍ਰਿਫਤਾਰ ਹੋਇਆ ਹੈ। ਕਿਉਂ ਹੋਇਆ ਹੈ? ਕਿਉਂ ਲੈ ਕੇ ਜਾ ਰਿਹਾ ਸੀਗਾ? ਨਸ਼ੇ ਛੁਡਵਾਉਣ ਵਾਲੇ ਨੂੰ ਨਸ਼ਾ ਲਿਜਾਣ ਦੀ ਲੋੜ ਕੀ ਹੈ? ਨਸ਼ੇ ਛੁਡਾਉਣ ਦੀ ਆੜ 'ਚ ਕੀ ਤੁਸੀਂ ਨਸ਼ਾ ਸਮਗਲ ਕਰਨ ਦਾ ਕੰਮ ਤਾਂ ਨਹੀਂ ਕਰ ਰਹੇ ਸੀਗੇ?
ਆ ਵੀ ਸਵਾਲ ਉੱਠਦੇ ਨੇ। ਤੇ ਲਾਅ ਐਂਡ ਆਰਡਰ ਦੇ ਬਣਦੇ ਤਹਿਤ ਜੋ ਉਹਨਾਂ ਤੇ ਕਾਰਵਾਈ ਹੋਈ ਹੈ, ਬਿਲਕੁਲ ਸਹੀ ਹੋਈ ਹੈ। ਅਸੀਂ ਭਗਵੰਤ ਮਾਨ ਜੀ ਦੇ ਆ ਕਦਮ ਨੂੰ ਸਰਾਹੁੰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ ਔਰ ਅਸੀਂ ਨਾਲ।
ਸੰਸਦ ਦੇ ਵਿੱਚ ਅਕਸਰ ਲੋਕਾਂ ਦੀ ਆਵਾਜ਼ ਹੈ ਜਿਹੜੀ ਚੱਕੀ ਜਾਂਦੀ ਹੈ। ਉੱਥੇ ਹੀ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਵੀ ਰਹੇ ਨੇ, ਉਹਨਾਂ ਦੇ ਵੱਲੋਂ ਅਸੀਂ ਕਹਿ ਸਕਦੇ ਹਾਂ ਖਡੂਰ ਸਾਹਿਬ ਵਾਸੀਆਂ ਦੀ ਆਵਾਜ਼ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਐਨਐਸਏ ਉਹਨਾਂ ਦੀ ਹਟੇ ਤੇ ਜੇਲ੍ਹ ਚੋਂ ਬਾਹਰ ਆਉਣ, ਉਹਨਾਂ ਨੇ ਉਹ ਆਵਾਜ਼ ਬੁਲੰਦ ਕਰੀ ਹੈ। ਪਰ ਫਿਰ ਜਿਹੜਾ ਵਿਰੋਧੀਆਂ ਵੱਲੋਂ ਇਸ ਤਰ੍ਹਾਂ ਦੇ ਜਿਹੜੇ ਕਦਮ ਚੱਕਣ, ਉਹ ਸਹੀ ਨੇ?
ਦੇਖੋ ਜੀ, ਖਾਲਿਸਤਾਨ ਸਮਰਥਕ ਅੰਮ੍ਰਿਤਪਾਲ ਸਿੰਘ ਤੇ ਜੋ ਐਨਐਸਏ ਲੱਗੀ ਹੈ, ਉਹ ਜਾਂਚ ਤੋਂ ਬਾਅਦ ਲਗਾਈ ਗਈ ਹੈ। ਐਨਐਸਏ ਕਿਸੇ ਤੇ ਐ ਤੇ ਨਹੀਂ ਲਾਈ ਜਾਂਦੀ ਕਿਉਂਕਿ ਛੋਟਾ ਜੁਰਮ ਹੈ ਕਿ ਕਿਸੇ ਤੇ ਲਾਤਾ ਔਰ ਜ਼ਮਾਨਤ ਮਿਲ ਗਈ ਔਰ ਬਾਹਰ ਆ ਗਿਆ। ਐਨਐਸਏ ਦੀ ਪ੍ਰਕਿਰਿਆ ਇਨਵੈਸਟੀਗੇਸ਼ਨ ਦੇ ਥਰੂ ਲੱਗੀ ਸੀਗੀ ਔਰ ਉਹ ਤੋਂ ਬਾਹਰ ਨਿਕਲਣਾ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਪੂਰੀ ਲਾਅ ਐਂਡ ਆਰਡਰ ਆਪਣੀ ਪ੍ਰਕਿਰਿਆ ਨੂੰ ਪੂਰਾ ਕਰੂਗਾ, ਤਦ ਹੀ ਉਹ ਬਾਹਰ ਆਏਂਗੇ। ਐਸੇ ਬਿਆਨਬਾਜ਼ੀਆਂ ਨਾਲ ਕਿਆ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦੇ ਨੇ? ਕਦੀ ਵੀ ਨਹੀਂ ਆ ਸਕਦੇ ਨੇ। ਔਰ ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਭਾਈ ਦੁਆਰਾ ਆ ਨਸ਼ੇ ਨਾਲ ਫੜੇ ਜਾਣਾ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਨਸ਼ੇ ਤਸਕਰਾਂ ਦੇ ਨਾਲ ਵੀ ਲਿੰਕ ਹੈ ਉਹਨਾਂ ਦੇ, ਤਦੀ ਤਾਂ ਨਸ਼ਾ ਉਹਨਾਂ ਕੋਲੇ ਮਿਲ ਰਿਹਾ, ਹੋਰ ਕਿਸੇ ਕੋਲੇ ਨਸ਼ਾ ਕਿਉਂ ਨਹੀਂ ਮਿਲ ਰਿਹਾ?
ਐਮਰਜੈਂਸੀ ਦੇ ਬਿਆਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚਰਨਜੀਤ ਸਿੰਘ ਚੰਨੀ, ਕਿਉਂਕਿ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਸੀਨੀਅਰ ਲੀਡਰ ਨੇ ਕਾਂਗਰਸ ਪਾਰਟੀ ਦੇ?
ਚੰਨੀ ਸਾਹਿਬ, ਤੁਸੀਂ ਭੁੱਲ ਰਹੇ ਹੋ, 1984 ਚ ਜਿਹੜੀ ਐਮਰਜੈਂਸੀ ਲਾਈ ਸੀਗੀ, ਉਹ ਕਾਂਗਰਸ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੇ ਹੀ ਲਾਈ ਸੀਗੀ। ਔਰ ਉਹਨਾਂ ਨੇ ਵੀ ਪਹਿਲਾਂ ਆਹੀ ਗਲਤੀ ਕੀਤੀ ਸੀਗੀ ਕਿ ਖਾਲਿਸਤਾਨੀ ਸਮਰਥਕਾਂ ਨੂੰ ਫਲਣ ਫੁੱਲਣ ਦਿੱਤਾ ਸੀਗਾ, ਜਿਹਦਾ ਨਤੀਜਾ 84 ਚ ਹਿੰਦੂ ਸਿੱਖਾਂ ਨੇ ਭੁਗਤਿਆ ਸੀਗਾ, ਕਤਲੇਆਮ ਹੋਇਆ ਸੀਗਾ। ਉਸ ਤੋਂ ਬਾਅਦ ਫਿਰ ਐਮਰਜੈਂਸੀ ਲਾ ਕੇ ਉਹਨਾਂ ਤੇ ਐਕਸ਼ਨ ਕਰਕੇ ਕਾਬੂ ਕੀਤਾ ਗਿਆ ਸੀਗਾ। ਤੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਸਿਰਫ ਆਪਣੀ ਰਾਜਨੀਤੀ ਲਈ ਕਰਨਾ ਕਿਸੇ ਵੀ ਰਾਜਨੇਤਾ ਨੂੰ ਸ਼ੋਭਾ ਨਹੀਂ ਦਿੰਦਾ। ਅਸੀਂ ਇਹਦਾ ਵਿਰੋਧ ਕਰਦੇ ਹਾਂ।
ਤੁਹਾਨੂੰ ਲੱਗਦਾ ਇਹ ਸਭ ਰਾਜਨੀਤਿਕ ਦੀ ਜਿਹੜੀ ਅਸੀਂ ਕਹਿ ਸਕਦੇ ਹਾਂ ਇੱਕ ਪਾਰਟ ਹੈ?
ਬਿਲਕੁਲ ਜੀ, ਰਾਜਨੀਤਿਕ ਰੋਟੀਆਂ ਸੇਕਣ ਦਾ ਹੀ ਕੰਮ ਕੀਤਾ ਜਾ ਰਿਹਾ ਹੈ ਕਿ ਮੁੱਦਾ ਬਣਾ ਕੇ ਕਿ ਭਾਈ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਦੇਖੋ ਜੀ, ਜੋ ਉਹਨਾਂ ਨੇ ਜੁਰਮ ਕੀਤਾ ਹੈ, ਉਹਦੇ ਤਹਿਤ ਉਹ ਅੰਦਰ ਗਏ ਨੇ, ਉਹ ਪ੍ਰਕਿਰਿਆ ਤੋਂ ਹੀ ਲਾਅ ਐਂਡ ਆਰਡਰ ਦੀ ਪ੍ਰਕਿਰਿਆ ਨੂੰ ਫੋਲੋ ਕਰਕੇ ਬਾਹਰ ਨਿਕਲੂਗੇ। ਲੇਕਿਨ ਜਿਹੜੇ ਹਿੰਦੂ ਸਮਾਜ ਤੇ ਵੀ ਤਾਂ ਕਤਲੇਆਮ ਹੋਏ ਨੇ, ਕਿ ਜਲੰਧਰ 'ਚ ਹਿੰਦੂ ਸਮਾਜ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ? ਐਮਪੀ ਨਿਰਪੱਖ ਹੁੰਦਾ ਹੈ, ਉਹ ਦੋਨੋਂ ਪੱਖਾਂ ਦੀ ਮੰਗਾਂ ਰੱਖਦਾ ਹੈ। ਤੁਸੀਂ ਜਲੰਧਰ ਲਈ ਕੀ ਮੰਗ ਰੱਖੀ ਹੈ? ਸਾਂਸਦ ਹੋ ਤੁਸੀਂ ਜਲੰਧਰ ਦੇ, ਤੁਸੀਂ ਜਲੰਧਰ ਲਈ ਕੀ ਮੰਗ ਚੱਕੀ ਹੈ? ਤੁਸੀਂ ਤਾਂ ਸਿਰਫ ਆਪਣੀ ਰਾਜਨੀਤੀ ਚਮਕਾਉਣ ਲਈ ਔਰ ਵੋਟਰਾਂ ਨੂੰ ਲੁਭਾਉਣ ਲਈ ਹੁਣ ਇਸ ਪ੍ਰਕਾਰ ਦੀ ਬਿਆਨਬਾਜ਼ੀ ਕਰ ਰਹੇ ਹੋ। ਪੰਜਾਬ ਦੇ ਲੋਕ ਬਹੁਤ ਸਿਆਣੇ ਨੇ, ਉਹ ਇਸ ਬਿਆਨਬਾਜ਼ੀ ਚ ਆਕਰ ਕਦੀ ਵੀ ਵੋਟਾਂ ਨਹੀਂ ਪਾਉਂਗੇ। ਪੰਜਾਬ 'ਚ ਵੋਟ ਉਹਨੂੰ ਹੀ ਮਿਲੂਗੀ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂਗਾ, ਪੰਜਾਬ ਦੇ ਹੱਕਾਂ ਦੀ ਗੱਲ ਕਰੂਗਾ।
ਸੰਸਦ ਦੇ ਵਿੱਚ ਅੰਮ੍ਰਿਤਪਾਲ ਦੀ ਗੱਲ ਹੋਈ ਤਾਂ ਨਾਲ ਦੇ ਨਾਲ ਵਿਰੋਧੀ ਧਿਰਾਂ ਸਾਹਮਣੇ ਆਉਣੇ ਸ਼ੁਰੂ ਹੋ ਗਏ। ਜਦੋਂ ਰਾਮ ਮੰਦਿਰ ਦੀ ਗੱਲ ਹੋਈ ਤੇ ਉਦੋਂ ਕਿਸੇ ਵੀ ਸਿੱਖ ਜਥੇਬੰਦੀ ਨੇ ਕਿਸੇ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਨਹੀਂ ਕੀਤੀ।
ਕਿਉਂਕਿ ਰਾਮ ਮੰਦਿਰ ਬਣਨ ਨਾਲ ਅਸੀਂ ਕਿਸੇ ਦੇਸ਼ ਨੂੰ ਤੋੜਨ ਦੀ ਗੱਲ ਨਹੀਂ ਕੀਤੀ। ਅਸੀਂ ਆ ਨਹੀਂ ਕਿਹਾ ਕਿ ਰਾਮ ਮੰਦਿਰ ਬਣ ਗਿਆ ਤਾਂ ਸਿਰਫ ਹਿੰਦੂ ਹੀ ਜਾਣਗੇ, ਸਿੱਖ ਨਹੀਂ ਜਾ ਸਕਦੇ। ਮੰਦਿਰ ਬਣਿਆ, ਸਥਾਨ ਬਣਿਆ, ਗੁਰੂ ਘਰ ਬਣਦਾ ਹੈ, ਉਹ 'ਚ ਸਮਾਜ ਦੀ ਭਲਾਈ ਲਈ ਬਣਦਾ ਹੈ। ਹਰੇਕ ਸਮਾਜ ਦਾ, ਹਰੇਕ ਵਰਗ ਦਾ ਲੋਕ ਉੱਥੇ ਜਾਂਦਾ ਹੈ। ਆਹ ਨਹੀਂ ਹੈ ਕਿ ਖਾਲੀ ਹਿੰਦੂ ਸਮਾਜ ਨੂੰ ਉਹਦੇ ਨਾਲ ਫਾਇਦਾ ਹੋਇਆ। ਸਿੱਖ ਧਰਮ ਦੇ ਲੋਕ ਵੀ ਮੰਦਿਰਾਂ 'ਚ ਜਾਂਦੇ ਨੇ, ਅਸੀਂ ਵੀ ਗੁਰਦੁਆਰਿਆਂ 'ਚ ਜਾਂਦੇ ਹਾਂ। ਤੇ ਕੋਈ ਮੰਦਿਰ, ਮੱਠ, ਗੁਰਦੁਆਰਾ ਅਗਰ ਬਣ ਰਿਹਾ ਹੈ, ਉਹ ਸਮਾਜ ਦੀ ਭਲਾਈ ਲਈ ਬਣ ਰਿਹਾ ਹੈ, ਤਾਂ ਉਹਨੂੰ ਖਾਲਿਸਤਾਨ ਦੇ ਸਮਰਥਕਾਂ ਦੀ ਮੰਗਾਂ ਨਾਲ, ਨਾਜਾਇਜ਼ ਮੰਗਾਂ ਨਾਲ ਤੋਲਣਾ ਕਦਾ ਵੀ ਸਹੀ ਨਹੀਂ ਹੈ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਹਮੇਸ਼ਾ ਕਰਦੇ ਰਵਾਂਗੇ। ਮੈਨੂੰ ਆਹ ਦੱਸੋ, ਪੰਜਾਬ 'ਚ ਖਾਲਿਸਤਾਨ ਬਣਾਉਣ ਦੀ ਗੱਲ ਕਰਦੇ ਨੇ, ਖਾਲਿਸਤਾਨ ਬਣ ਗਿਆ ਪੰਜਾਬ, ਤੇ ਜਿਹੜੇ ਹੋਰ ਆਪਣੇ ਸਿੱਖ ਭਾਈਚਾਰੇ ਦੇ ਲੋਕ ਯੂਪੀ, ਬਿਹਾਰ, ਉੱਤਰਾਖੰਡ ਔਰ ਸਟੇਟਾਂ 'ਚ ਨੇ, ਕੀ ਉਹ ਪਾਸਪੋਰਟ ਲੈ ਕੇ ਆਉਣਗੇ? ਖਾਲਿਸਤਾਨ ਬਣਾਉਣ ਦਾ ਮਕਸਦ ਕੀ ਹੈ? ਸਿਰਫ ਦੇਸ਼ ਦੇ ਟੁਕੜੇ ਕਰਨਾ। ਔਰ ਆਹ ਬਾਹਰੀ ਏਜੰਸੀਆਂ ਦੁਆਰਾ ਰਚਿਆ ਹੋਇਆ ਇੱਕ ਏਜੰਡਾ ਹੈ ਕਿ ਭਾਰਤ ਦੇ ਟੁਕੜੇ ਕਰਨ ਲਈ। ਇਸ 'ਚ ਕਦੀ ਉਹਨਾਂ ਨੂੰ ਕਾਮਯਾਬ ਹੋਣ ਨਹੀਂ ਦਿੱਤਾ ਜਾਊਗਾ।
ਜੇਕਰ ਤੁਸੀਂ ਕਹਿ ਰਹੇ ਹੋ ਵੀ ਖਾਲਿਸਤਾਨ ਦੀ ਮੰਗ ਕਰਨਾ ਗਲਤ ਹੈ, ਤਾਂ ਹਿੰਦੂ ਰਾਸ਼ਟਰ ਦੀ ਮੰਗ ਕਰਨਾ ਕੀ ਸਹੀ ਹੈ?
ਦੇਖੋ, ਰਾਸ਼ਟਰ ਦੀ ਗੱਲ ਹੋ ਰਹੀ ਹੈ, ਅਸੀਂ ਹਿੰਦੂ ਰਾਸ਼ਟਰ ਦੀ ਜਿਹੜੀ ਗੱਲ ਕਰਦੇ ਹਾਂ, ਹਿੰਦੂ ਤੁਸੀਂ ਕੋਈ ਵੀ ਚੈੱਕ ਕਰ ਲਓ, ਪਾਕਿਸਤਾਨ 'ਚ ਮੁਸਲਮਾਨ ਰਹਿੰਦੇ ਨੇ, ਅਰਬ 'ਚ ਮੁਸਲਮਾਨ ਰਹਿੰਦੇ ਨੇ, ਸਾਰੇ ਦੇਸ਼ ਨੇ, ਲੇਕਿਨ ਹਿੰਦੂਆਂ ਦੀ ਜਿੱਥੇ ਬਹੁਮਤ ਹੈ, ਉੱਥੇ ਤਾਂ ਕੋਈ ਦੇਸ਼ ਨਹੀਂ ਹੈ। ਹਿੰਦੂ ਰਾਸ਼ਟਰ ਤਾਂ ਬਣਾਉਂਦੀ ਹੈ, ਹਿੰਦੁਸਤਾਨ ਤਾਂ ਪਹਿਲੇ ਹੀ ਬਣਿਆ ਹੋਇਆ, ਰਾਸ਼ਟਰ ਤਾਂ ਹੈ ਹੀ ਹੈ, ਹਿੰਦੂਆਂ ਦਾ ਰਾਸ਼ਟਰ ਤਾਂ ਹੈ ਹੀ ਹੈ। ਸਿੱਖ ਹਿੰਦੂਆਂ 'ਚ ਫਰਕ ਕਿੱਥੇ ਹੈ? ਗੁਰੂਆਂ ਨੇ ਵੀ ਅਗਰ ਲੜਾਈ ਲੜੀ ਸੀ ਤਾਂ ਹਿੰਦੂਆਂ ਲਈ ਲੜੀ ਸੀ, ਸਿੱਖਾਂ ਲਈ ਵੀ ਲੜੀ ਸੀਗੀ, ਤੇ ਉਹਨਾਂ ਨੇ ਤਾਂ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਆ ਖਾਲਿਸਤਾਨ ਦੀ ਮੰਗ ਦਾ ਮਕਸਦ ਕੀ ਹੈ? ਸਿਰਫ ਸਿਰਫ ਹਿੰਦੁਸਤਾਨ ਦੇ ਟੁਕੜੇ ਕਰਨਾ। ਉਹ ਅਸੀਂ ਕਦੀ ਹੋਣ ਨਹੀਂ ਦੇਵਾਂਗੇ। ਅੱਤਵਾਦ ਦੇ ਟਾਈਮ ਤੋਂ, 84 ਦੀ ਖੂਨੀ ਲਹਿਰ ਤੋਂ ਲੜਦੇ ਆਏ ਨੇ ਹਿੰਦੂ ਸਿੱਖ ਔਰ ਹਮੇਸ਼ਾ ਲੜਦੇ ਰਵਾਂਗੇ।
ਜੀ ਬੱਬਾ ਜੀ, ਲਾਸਟ ਸਵਾਲ ਹੈ ਮੇਰਾ। ਹੁਣ ਐਮਰਜੈਂਸੀ ਦੇ ਬਿਆਨ ਤੋਂ ਬਾਅਦ ਬਜਰੰਗ ਦਲ ਦਾ ਜਿਹੜਾ ਕੀ ਅਗਲਾ ਕਦਮ ਹੋਵੇਗਾ? ਕਿ ਚਰਨਜੀਤ ਸਿੰਘ ਚੰਨੀ ਦੇ ਨੂੰ ਜਿਹੜਾ ਕਿਹੜਾ ਸੁਨੇਹਾ ਜਿਹੜਾ?
ਦੇਖੋ ਜੀ, ਚੰਨੀ ਸਾਹਿਬ ਨੇ ਪਹਿਲਾਂ ਹੀ ਗਲਤ ਬਿਆਨ ਦਿੱਤਾ ਹੈ, ਉਹਨਾਂ ਦੀ ਪਾਰਟੀ ਨੂੰ ਵੀ ਸਮਝ ਆ ਗਿਆ ਹੈ, ਤਦੀ ਪਾਰਟੀ ਨੇ ਉਹਨਾਂ ਤੋਂ ਕਿਨਾਰਾ ਕਰ ਲਿਆ ਹੈ। ਉਹਨਾਂ ਦਾ ਵਿਅਕਤੀਗਤ ਜਿਹੜਾ ਹੈ ਆ ਬਿਆਨ ਦੱਸਿਆ ਗਿਆ ਹੈ। ਤਾਂ ਹਿੰਦੂ ਸਮਾਜ ਤਾਂ ਦੇਖੋ ਰੋਸ਼ ਕਰਦਾ ਹੈ, ਉਸ ਤੋਂ ਬਾਅਦ ਆ ਮਾਫੀ ਮੰਗਦੇ ਨੇ, ਲੇਕਿਨ ਬੋਲਣ ਤੋਂ ਪਹਿਲਾਂ ਕਿਸੇ ਸਮਾਜ ਦੀ ਭਾਵਨਾ ਨੂੰ ਠੇਸ ਪਹੁੰਚਾਉਣਾ, ਹਿੰਦੂ ਵਿਰੋਧੀ ਏਜੰਡੇ ਚਲਾਉਣਾ, ਕਿ ਇਹਦੇ ਨਾਲ ਕਾਂਗਰਸ ਸੱਤਾ ਚ ਆ ਜਾਊਗੀ? ਕਦੇ ਵੀ ਨਹੀਂ ਆ ਸਕਦੀ, ਨਾ ਪੂਰੇ ਭਾਰਤ ਚ ਆਊਗੀ, ਨਾ ਪੰਜਾਬ ਚ ਆਊਗੀ। ਪੰਜਾਬ ਚ ਸੱਤਾਧਾਰੀ, ਸੱਤਾ ਦੀ ਰੋਟੀਆਂ ਸੇਕਣ ਵਾਲੇ ਰਾਜਨੀਤਿਕ ਲੋਕ ਸਮੇਂ-ਸਮੇਂ ਤੇ ਆ ਕੇ ਗਲਤ ਬਿਆਨਬਾਜ਼ੀ ਕਰਦੇ ਨੇ, ਫਿਰ ਬਹੁਤ ਜਲਦੀ ਮਾਫੀ ਮੰਗ ਲੈਂਦੇ ਨੇ।
ਇਹਨਾਂ ਨੇ ਵੀ ਉਹੀ ਕਰਨਾ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੀ ਭਵਿਆ ਭਾਰਦਵਾਜ, ਜਿਨ੍ਹਾਂ ਦੇ ਵੱਲੋਂ ਜਲੰਧਰ ਤੋਂ ਚੁਣੇ ਹੋਏ ਐਮਪੀ ਨੂੰ ਜਿਹੜਾ ਮਾਫੀ ਮੰਗਣ ਦੀ ਜਿਹੜੀ ਅਪੀਲ ਕੀਤੀ ਹੈ ਤੇ ਉਹਨਾਂ ਨੂੰ ਕਿਹਾ ਕਿ ਇਸ ਤਰ੍ਹਾਂ ਦੇ ਬਿਆਨਬਾਜ਼ੀ ਤੋਂ ਜਿਹੜਾ ਗੁਰੇਜ਼ ਹੈ ਉਹ ਕੀਤਾ ਜਾਵੇ। ਮਾਲਵਾ ਟੀਵੀ ਲਈ ਸੰਗਰੂਰ ਤੋਂ ਯੁਵਰਾਜ ਹਸਨ ਦੀ ਰਿਪੋਰਟ। ਧੰਨਵਾਦ।